2023 ਦੇ ਵਿੱਚ ਸਿਹਤ ਮਹਿਕਮੇ ਵੱਲੋਂ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕੀਤਾ ਜਾਂਦਾ ਹੈ, ਪਰ ਫਿਰ ਵੀ ਇਹ ਬਿਨਾਂ ਲਾਇਸੈਂਸ ਤੋਂ ਇਹ ਕੇਂਦਰ ਚਲਾਈ ਰੱਖਦੇ ਨੇ। 18 ਮਰੀਜ਼ ਭਰਤੀ ਕੀਤੇ ਹੋਏ ਸੀ। ਤਸਵੀਰਾਂ ਸੰਗਰੂਰ ਦੀਆਂ ਸਾਹਮਣੇ ਆ ਰਹੀਆਂ ਨੇ। ਪੁਲਿਸ ਤੇ ਡਾਕਟਰਾਂ ਦੀ ਟੀਮ ਨੇ ਰਲ ਕੇ ਜਦੋਂ ਰੇਡ ਮਾਰੀ, ਸੈਂਟਰ ਨੂੰ ਸੀਲ ਕੀਤਾ ਜਾਂਦਾ ਹੈ। ਮਰੀਜ਼ਾਂ ਦੇ ਨਾਲ ਕੁੱਟਮਾਰ ਦੀ ਅਸਲ ਸੱਚਾਈ ਵੀ ਸਾਹਮਣੇ ਆਉਂਦੀ ਹੈ, ਜਾਂ ਕਿਸ ਕਦਰ ਮਰੀਜ਼ਾਂ ਨੂੰ ਇਸ ਸੈਂਟਰ ਦੇ ਵਿੱਚ ਰੱਖਿਆ ਗਿਆ ਹੈ, ਜਿਸ ਸੈਂਟਰ ਦਾ ਨਾਮ ਸੀ ਨਸ਼ਾ ਛੁਡਾਊ ਕੇਂਦਰ ਅਤੇ ਪ੍ਰਾਈਵੇਟ ਸੈਂਟਰ ਦੱਸਿਆ ਜਾ ਰਿਹਾ ਹੈ। ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ 2023 ਦੇ ਵਿੱਚ ਇਹ ਸਿਹਤ ਮਹਿਕਮੇ ਨੇ ਇਸ ਨੂੰ ਸੀਲ ਕਰ ਦਿੱਤਾ ਸੀ। 18 ਮਰੀਜ਼ ਛੁਡਾਏ ਗਏ ਨੇ। ਕੀ ਸੱਚਾਈ ਇਸ ਨਸ਼ਾ ਛੁਡਾਊ ਸੈਂਟਰ ਦੀ ਸਾਹਮਣੇ ਆ ਰਹੀ ਹੈ, ਉਹ ਇਹਨਾਂ ਪਰਿਵਾਰਾਂ ਦੇ ਮੂੰਹ ਤੋਂ ਹੀ ਸੁਣ ਲਓ।
ਇਹ ਜੀ ਸਾਨੂੰ ਕੰਪਲੇਂਟ ਆਈ ਸੀ Punjab Human Right Service Commission ਵੱਲੋਂ, ਡੀਸੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਵਿੱਚ ਇਹ ਸੀ ਕਿ ਸੈਂਟਰ ਜਿਹੜਾ ਹੈਗਾ 2023 ਦਾ ਬੰਦ ਹੈ। ਉਸ ਤੋਂ ਬਾਅਦ ਇਲੀਗਲੀ ਇਹ ਪੇਸ਼ੈਂਟਾਂ ਨੂੰ ਇੱਥੇ ਐਡਮਿਟ ਕਰਦੇ ਨੇ ਤੇ ਜਿਹਦੇ ਵਿੱਚ ਮਰੀਜ਼ਾਂ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਤੇ ਡੀਸੀ ਸਾਹਿਬ ਕੰਨੀ ਅੱਗੇ ਮਾਰਕ ਹੋ ਕੇ ਕਮੇਟੀ ਬਣੀ ਹੈ, ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਸੀਗੇ ਸਾਡੇ, ਐਸਐਚਓ ਸਾਹਿਬ ਸੀਗੇ, ਮੈਂ ਐਜ਼ ਅ ਸਾਈਕੈਟ੍ਰਿਸਟ ਸੀਗਾ, ਡਰੱਗ ਇੰਸਪੈਕਟਰ ਸੀਗੇ ਸਾਡੇ, ਤੇ ਉਹਨਾਂ ਵੱਲੋਂ ਕਮੇਟੀ ਬਣਾ ਕੇ ਅਸੀਂ ਅੱਜ ਇੱਥੇ ਰੇਡ ਕਰਨ ਆਏ ਹਾਂ, ਜਿੱਥੇ ਇੱਥੇ ਆ ਕੇ ਦੇਖਣ ਨੂੰ ਮਿਲਿਆ ਸਾਨੂੰ 18 ਪੇਸ਼ੈਂਟ ਜਿਹੜੇ ਸੀਗੇ ਉਹ ਦਾਖਲ ਕੀਤੇ ਗਏ ਸੀ ਤੇ ਉਹਨਾਂ ਸਾਰਿਆਂ ਦੇ ਮਰੀਜ਼ਾਂ ਦੇ ਘਰਦਿਆਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਤੇ ਜਿਨ੍ਹਾਂ ਵਿੱਚੋਂ ਤਕਰੀਬਨ 10 ਤੋਂ 12 ਪੇਸ਼ੈਂਟ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਨਾਲ ਘਰੇ ਲੈ ਗਏ ਨੇ ਤੇ ਬਾਕੀਆਂ ਨੂੰ ਅਸੀਂ ਆਪਣਾ ਸਰਕਾਰੀ ਸੈਂਟਰ ਹੈ ਆਪਦਾ, ਉੱਥੇ ਇੱਕ ਵਾਰੀ ਐਡਮਿਟ ਕਰ ਰਹੇ ਹਾਂ ਜੀ।
ਮੇਰਾ ਨਾਮ ਨਰੇਸ਼ ਕੁਮਾਰ, ਡਰੱਗ ਇੰਸਪੈਕਟਰ ਸੰਗਰੂਰ 1।
ਅੱਜ ਉਰੇ ਸਰ ਰੇਡ ਕੀਤੀ ਹੈ, ਕੀ ਕਹਿਣਾ ਚਾਹੋਗੇ?
ਉਰੇ ਸਾਨੂੰ ਉੱਪਰ ਹਾਇਰ ਅਥਾਰਟੀ ਤੋਂ ਐਜ਼ ਪਰ ਇੰਸਟਰਕਸ਼ਨ 7 ਮੈਂਬਰਸ ਦੀ ਟੀਮ ਬਣੀ ਸੀਗੀ। ਡਾਕਟਰ ਸਾਹਿਬ ਸੀਗੇ, ਐਸਐਚਓ ਸਾਹਿਬ ਸੀਗੇ ਤੇ ਹੋਰ ਤਹਿਸੀਲਦਾਰ ਸਾਹਿਬ ਨਾਲ ਅਸੀਂ ਮਿਲ ਕੇ ਇੱਥੇ ਰੇਡ ਕੀਤੀ ਸੀਗੀ। ਇਹਦੇ ਵਿੱਚ ਕੁਝ ਪੇਸ਼ੈਂਟ ਪਾਏ ਗਏ ਸੀਗੇ ਤੇ ਰਿਗਾਰਡਿੰਗ ਮੈਡੀਸਨ ਜਿਹੜੀ ਹੈਗੀ ਅਸੀਂ ਦੇਖੀ, ਬਟ ਕੋਈ ਵੀ ਐਨਡੀਪੀਐਸ ਰਿਲੇਟਡ ਮੈਡੀਸਨ ਨਹੀਂ ਮਿਲੀ। ਜਨਰਲ ਦੀਆਂ ਮੈਡੀਸਨ ਸੀਗੀਆਂ, ਦੋ ਚਾਰ ਸਟ੍ਰਿਪ ਬੀਪੀ ਦੀਆਂ ਤੇ ਐਮਆਰ ਵਗੈਰਾ, ਤੇ ਕੁਝ ਜਿਹੜੀਆਂ ਹੈਗੀਆਂ ਪੇਸ਼ੈਂਟ ਜਿਹੜੇ ਉਹਨਾਂ ਦੇ ਘਰ ਦੇ ਲੈ ਕੇ ਗਏ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੀ ਮੈਡੀਸਨ ਦੇ ਦਿੱਤੀਆਂ ਗਈਆਂ। ਕੋਈ ਰਿਕਵਰੀ ਨਹੀਂ ਹੋਈ ਐਨਡੀਪੀਐਸ ਰਿਲੇਟਡ ਮੈਡੀਸਨ ਦੀ।
ਹਾਂਜੀ, ਗੁਰੂ ਕਿਰਪਾ ਸਫਾ ਫਾਊਂਡੇਸ਼ਨ ਨਾਮ ਦਾ ਇੱਕ ਇਹ ਡੀ ਐਡਿਕਸ਼ਨ ਸੈਂਟਰ ਸੀਗਾ ਧੂਰੀ ਵਿਖੇ, ਜਿਹੜਾ ਕਿ ਪਿਛਲੇ 2 ਸਾਲ ਪਹਿਲਾਂ ਕਰੀਬ ਇਹਨੂੰ ਸੀਲ ਕੀਤਾ ਗਿਆ ਸੀ ਹੈਲਥ ਡਿਪਾਰਟਮੈਂਟ ਵੱਲੋਂ। ਤਾਂ ਜਿਹੜਾ ਅੱਜ ਦੁਬਾਰਾ ਫਿਰ ਤੋਂ ਜਦੋਂ ਇਹਦੀ ਸ਼ਿਕਾਇਤ ਆਈ ਸੀ ਸਾਹਮਣੇ, ਤਾਂ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ। ਕਮੇਟੀ ਦੇ ਵਿੱਚ ਇੱਕ ਸਾਈਕੈਟ੍ਰਿਸਟ ਸੀਗੇ, ਇੱਕ ਆਪਣੇ ਐਸਐਮਓ ਸਾਹਿਬ ਸੀਗੇ, ਇੱਕ ਤਹਿਸੀਲਦਾਰ ਸਾਹਿਬ, ਐਸਐਚਓ ਸਿਟੀ ਮੈਂ ਖੁਦ, ਤੇ ਇਸ ਤੋਂ ਇਲਾਵਾ ਡੀਐਸਐਸਓ, ਤੇ ਇਦਾਂ ਕਰਕੇ ਅਸੀਂ ਪੰਜ ਛੇ ਜਿਹੜੇ ਅਧਿਕਾਰੀ ਸੀ ਜਿਹੜੇ ਕਮੇਟੀ ਦੇ ਵਿੱਚ ਸ਼ਾਮਲ ਸੀਗੇ। ਤਾਂ ਅਸੀਂ ਇੱਕ ਜੁਆਇੰਟ ਇੱਕ ਅੱਜ ਰੇਡ ਕੀਤੀ ਹੈ। ਰੇਡ ਦੇ ਵਿੱਚ ਪਾਇਆ ਗਿਆ ਕਿ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ, ਇਹ ਸਾਰਾ ਇਹਨਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਗਿਆ, ਜਿਹੜਾ ਕਿ ਬਿਲਕੁਲ ਕੋਈ ਲਾਇਸੈਂਸ ਹੈ ਨਹੀਂ ਸੀਗਾ। ਤਾਂ ਜਿਸ ਕਰਕੇ ਅੱਜ ਦੁਬਾਰਾ ਜਿਹੜੇ ਇੱਥੇ ਪੇਸ਼ੈਂਟ ਸੀਗੇ, 18 ਦੇ ਕਰੀਬ ਉਹ ਸੀਗੇ ਇੱਥੇ ਰਹਿ ਰਹੇ, ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ, ਕੁਛ ਤਾਂ ਉਹਨਾਂ ਦੇ ਪੇਰੈਂਟ ਸੀ, ਉਹਨੂੰ ਆਪਣੇ ਨਾਲ ਲੈ ਗਏ ਬੱਚਿਆਂ ਨੂੰ, ਤੇ ਕੁਛ ਜਿਹੜੇ ਪੰਜ ਚਾਰ ਇੱਥੇ ਰਹਿ ਗਏ, ਜਿਨ੍ਹਾਂ ਦੇ ਪੇਰੈਂਟ ਨਾਲ ਤਾਲਮੇਲ ਨਹੀਂ ਹੋ ਸਕਿਆ ਜਾਂ ਕਿਸੇ ਕਾਰਨ ਨਹੀਂ ਆ ਸਕੇ, ਤਾਂ ਇਹਨਾਂ ਨੂੰ ਅੱਜ ਡਾਕਟਰ ਸਾਹਿਬ ਜਿਵੇਂ ਦੱਸਿਆ ਤੁਹਾਨੂੰ ਤੇ ਕਿ ਉਹਨਾਂ ਨੂੰ ਘਾਬਦਾਂ ਵਿਖੇ ਡੀ ਐਡਿਕਸ਼ਨ ਸੈਂਟਰ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉੱਥੇ ਸ਼ਿਫਟ ਕੀਤਾ ਜਾਊਗਾ।
ਸਰ, ਕੋਈ ਪ੍ਰਤੀਬੰਧਿਤ ਦਵਾਈ ਤਾਂ ਨਹੀਂ ਉਰੋਂ ਮਿਲੀ ਹੈਗੀ ਜੀ?
ਨਹੀਂ, ਡਰੱਗ ਇੰਸਪੈਕਟਰ ਸਾਡੇ ਨਾਲ ਹੀ ਸੀਗੇ, ਕੋਈ ਇਦਾਂ ਦੀ ਮੈਡੀਸਨ ਹਜੇ ਕੋਈ ਨਹੀਂ ਮਿਲੀ ਉਹਨਾਂ, ਬਾਕੀ ਉਹ ਆਪਣੀ ਰਿਪੋਰਟ ਦੇਣਗੇ। ਫਿਲਹਾਲ ਜੋ ਮੈਡੀਸਨ ਉਹਨਾਂ ਨੇ ਚੈੱਕ ਕੀਤੀ, ਕੁਝ ਕੁ ਗੋਲੀਆਂ ਮਿਲੀਆਂ ਨੇਗੇ, ਉਹ ਜਿਹੜੇ ਉਹ ਚੈੱਕ ਕਰ ਰਹੇ ਨੇਗੇ, ਉਹ ਤੁਹਾਨੂੰ ਖੁਦ ਉਹ ਆਪਣੀ ਰਿਪੋਰਟ ਦੇ ਵਿੱਚ ਤੁਹਾਨੂੰ ਸਾਹਮਣੇ ਲਿਆ ਕੇ ਦੱਸਣਗੇ। ਹਾਂਜੀ, ਬਿਲਕੁਲ ਤੁਹਾਡੇ ਸਾਹਮਣੇ ਦੇਖੋ, ਸੀਲ ਕੀਤਾ ਜਾ ਰਿਹਾ ਇਹਨੂੰ, ਤੇ ਬਾਕੀ ਜਿਹੜੇ ਬੱਚੇ ਨੇ ਉਹ ਬਾਹਰ ਕੱਢ ਕੇ ਜਿਹੜਾ ਇਹ ਵਾਲਾ ਐਂਟਰੀ ਹੈਗੀ, ਇੱਥੋਂ ਵੀ ਸੀਲ ਕੀਤੀ ਜਾਊਗੀ।
ਸਰ, ਜਿਹੜੇ ਅਸੀਂ 18 ਬੱਚੇ ਛੁਡਾਏ ਨੇ, ਕਿ ਉਹਨਾਂ ਦਾ ਕੋਈ ਕੁੱਟਮਾਰ ਦਾ ਮਾਮਲਾ ਤੁਹਾਡੇ ਸਾਹਮਣੇ ਹੈ?
ਨਹੀਂ, ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਕਿਉਂਕਿ ਜਿਵੇਂ ਸਾਰੇ ਬੱਚਿਆਂ ਨਾਲ ਅਸੀਂ ਗੱਲਬਾਤ ਅੰਦਰ ਕੀਤੀ ਹੈ, ਫਿਰ ਵੀ ਡਾਕਟਰ ਸਾਹਿਬ ਦੀ ਟੀਮ ਨਾਲ ਹੈ, ਉਹ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਿੱਚ ਸਾਰੀ ਗੱਲਾਂ ਸਾਹਮਣੇ ਆਉਣਗੀਆਂ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੁੰਦੇ ਹੋ ਸਰ?
ਦੇਖੋ, ਲੋਕਾਂ ਨੂੰ ਸੁਚੇਤ ਇਹੀ ਹੈ ਵੀ ਆਪਾਂ ਅਗਰ ਟ੍ਰੀਟਮੈਂਟ ਕਰਾਉਣਾ ਵੀ ਹੈ ਤਾਂ ਪਹਿਲਾਂ ਆਪਾਂ ਨੂੰ ਇਹ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ ਕਿ ਇਹ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ, ਤਾਂ ਕਿ ਕਿਉਂਕਿ ਉੱਥੇ ਇਦਾਂ ਦੀ ਪਾਲਿਸੀ ਦੇ ਵਿੱਚ ਇੱਕ ਇੱਥੇ ਸਾਈਕੈਟ੍ਰਿਸਟ ਡਾਕਟਰ ਵੀ ਇੱਥੇ ਹੋਣਾ ਚਾਹੀਦਾ ਸੀਗਾ, ਜਿਹੜਾ ਕਿ ਅੱਜ ਇੱਥੇ ਆਇਆ ਤਾਂ ਇੱਥੇ ਨਹੀਂ ਸੀਗਾ। ਇਸ ਕਰਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਨਹੀਂ ਛੱਡਣਾ ਚਾਹੀਦਾ, ਜਿੱਥੇ ਕਿ ਉਹਨਾਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਹਾਂ ਕਿ ਉਹ ਸੁਧਰਨ ਦੀ ਬਜਾਏ ਹੋਰ ਵਿਗੜ ਜਾਣ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ ਆਪਣਾ ਦੇਖ ਕੇ ਸਾਰਾ ਕੁਝ ਆਪਣਾ ਬੱਚਿਆਂ ਨੂੰ ਇਦਾਂ ਟ੍ਰੀਟਮੈਂਟ ਕਰਾਉਣਾ।